ਸਰ, ਸਾਡੇ ਕੋਲ ਨਮੈਟਿਕ ਪਲਾਂਟਰ ਹੈ ਤੇ ਲੇਜ਼ਰ ਲੈਂਡ ਲੇਵਲਰ ਹੈ ਤੇ ਇੱਕ ਸ਼ਟਰ ਰੀਪਰ ਹੈ ਸਰ।
ਹਾਂਜੀ। ਅੱਛਾ ਜੀ।
ਸਰ, ਇਹ ਮੱਕੀ, ਸਰੋਂ ਤੇ ਛੋਲੇ ਵਗੈਰਾ ਸਾਰਾ ਕੁਝ ਬੀਜਦੀ ਹੈ।
ਹਾਂਜੀ।
ਇਸ ਦੀ ਕੀਮਤ ਪੰਜ ਲੱਖ ਪਝੱਤਰ ਹਜ਼ਾਰ ਰੁਪਏ।
ਹਾਂਜੀ। ਕਿੰਨੇ ਐਚ ਪੀ ਦਾ ਟਰੈਕਟਰ ਇਹਨੂੰ ਚਲਾਉਂਦਾ?
ਇਹਨੂੰ ਸੱਠ ਐਚ ਪੀ ਟਰੈਕਟਰ ਰਿਕਮੈਂਡ ਕਰਦਾ, ਸੱਠ ਤੋਂ ਪੰਜ।
ਅੱਛਾ ਜੀ।
Laser Laser land leveller ਹੈ ਇਹ ਸਾਡਾ।
laser level. ਹਾਂਜੀ।
ਇਹਦਾ ਹੈਗਾ ਅੱਠ ਫੁੱਟ ਹੈ, ਇਹ ਦੋ ਲੱਖ ਨੱਬੇ ਹਜ਼ਾਰ ਦਾ। ਇਹ ਸਤਵੰਜਾ ਇੰਚੀ ਰੀਪਰ ਆ ਸਰ ਆਪਣਾ ਇਹ।
ਅੱਛਾ ਜੀ।
ਹਾਂਜੀ, ਇਹਦੀ ਤਿੰਨ ਪੰਤਾਲੀ ਕੀਮਤ ਹੈ ਇਹਦੀ ਸਰ।
ਠੀਕ ਹੈ ਜੀ। ਤੇ ਹੁਣ ਕੀ ਤੁਸੀਂ ਆਫਰ ਕੀ ਦੇ ਰਹੇ ਹੋ?
ਇਹਦੇ ਉੱਪਰ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਦੇ ਰਹੇ ਹਾਂ ਹੁਣ ਆਪਾਂ।
ਅਸੀਂ ਐਗਰੀ ਜ਼ੋਨ ਵਾਲਿਆਂ ਦੇ ਪਹੁੰਚੇ ਹਾਂ, ਆਓ ਜਾਣਦੇ ਹਾਂ, ਇਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੇ ਵੱਲੋਂ ਜੀ ਹੁਣ ਇੱਥੇ ਕਿਹੜੇ ਕਿਹੜੇ ਔਜ਼ਾਰ ਦਿਖਾਏ ਜਾ ਰਹੇ ਨੇ?
ਸਰ, ਸਾਡੇ ਕੋਲ ਨਮੈਟਿਕ ਪਲਾਂਟਰ ਹੈ ਤੇ ਲੇਜ਼ਰ ਲੈਂਡ ਲੇਵਲਰ ਹੈ ਤੇ ਇੱਕ ਸ਼ਟਰ ਰੀਪਰ ਹੈ ਸਰ।
ਹਾਂਜੀ। ਅੱਛਾ ਜੀ। ਤੇ ਕੀ ਕੀਮਤ ਹੈ ਜੀ ਇਹਦੀ ਤੇ ਕੀ ਕੀ ਇਹ ਬੀਜ ਦਿੰਦਾ?
ਸਰ, ਇਹ ਮੱਕੀ, ਸਰੋਂ ਤੇ ਛੋਲੇ ਵਗੈਰਾ ਸਾਰਾ ਕੁਝ ਬੀਜਦੀ ਹੈ।
ਹਾਂਜੀ।
ਇਸ ਦੀ ਕੀਮਤ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਹੈ।
ਹਾਂਜੀ। ਕਿੰਨੇ ਐਚ ਪੀ ਦਾ ਟਰੈਕਟਰ ਇਹਨੂੰ ਚਲਾਉਂਦਾ?
ਇਹਨੂੰ ਸੱਠ ਐਚ ਪੀ ਟਰੈਕਟਰ ਰਿਕਮੈਂਡ ਕਰਦਾ, ਸੱਠ ਤੋਂ ਪੰਜ।
ਅੱਛਾ ਜੀ। ਤੇ ਟਰੈਕਟਰ ਵੀ ਮੈਨੂੰ ਲੱਗਦਾ ਫੋਰ ਬਾਈ ਫੋਰ ਹੀ ਚੱਲੂ।
ਨਹੀਂ ਨਹੀਂ, ਦੂਜਾ ਵੀ ਚੱਲ ਜਾਂਦਾ ਵੈਸੇ ਇਹਨੂੰ, ਇਹ ਸੱਠ ਐਚ ਪੀ ਹੋਵੇ ਜਾਣੀ।
ਅੱਛਾ ਜੀ। ਤੇ ਆਹ ਜੋ laser level.
ਹਾਂਜੀ, laser Laser land leveller ਹੈ ਇਹ ਸਾਡਾ।
ਹਾਂਜੀ।
ਇਹਦਾ ਹੈਗਾ ਅੱਠ ਫੁੱਟ ਹੈ, ਇਹ ਦੋ ਲੱਖ ਨੱਬੇ ਹਜ਼ਾਰ ਦਾ।
ਠੀਕ ਹੈ ਜੀ। ਤੇ ਇਹ ਇਹਨੂੰ ਕਿੰਨੇ ਐਚ ਪੀ ਦਾ ਚਲਾਊ?
ਹੂੰ, ਦੋ ਸਾਲ ਦੀ ਵਾਰੰਟੀ ਦੇ ਨਾਲ। ਇਹਨੂੰ ਵੀ ਸੱਠ, ਪਚਵੰਜਾ ਸੱਠ ਐਚ ਪੀ।
ਠੀਕ ਹੈ ਜੀ। ਤੇ ਆਪਣਾ ਰੀਪਰ ਹੈ,
ਹਾਂਜੀ, ਸ਼ਟਰ ਰੀਪਰ ਸਰ।
ਤੇ ਦੇਖਿਓ ਜੀ, ਤੇ ਇਹਨੂੰ ਇਹ ਕਿੰਨੇ ਇੰਚੀ ਹੈ?
ਇਹ ਸਤਵੰਜਾ ਇੰਚੀ ਰੀਪਰ ਆ ਸਰ ਆਪਣਾ ਇਹ।
ਅੱਛਾ ਜੀ।
ਹਾਂਜੀ, ਇਹਦੀ ਤਿੰਨ ਪੰਤਾਲੀ ਕੀਮਤ ਹੈ ਇਹਦੀ ਸਰ।
ਠੀਕ ਹੈ ਜੀ। ਤੇ ਹੁਣ ਕੀ ਤੁਸੀਂ ਆਫਰ ਕੀ ਦੇ ਰਹੇ ਹੋ?
ਇਹਦੇ ਉੱਪਰ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਦੇ ਰਹੇ ਹਾਂ ਹੁਣ ਆਪਾਂ। ਮੈਂ ਹਾਂਜੀ।
ਅੱਛਾ ਜੀ। ਅਸੀਂ ਐਗਰੀ ਜ਼ੋਨ ਵਾਲਿਆਂ ਦੇ ਪਹੁੰਚੇ ਹਾਂ, ਆਓ ਜਾਣਦੇ ਹਾਂ, ਇਹਨਾਂ ਤੋਂ ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡੇ ਵੱਲੋਂ ਜੀ ਹੁਣ ਇੱਥੇ ਕਿਹੜੇ ਕਿਹੜੇ ਔਜ਼ਾਰ ਦਿਖਾਏ ਜਾ ਰਹੇ ਨੇ?
ਸਰ, ਸਾਡੇ ਕੋਲ ਨਮੈਟਿਕ ਪਲਾਂਟਰ ਹੈ ਤੇ ਲੇਜ਼ਰ ਲੈਂਡ ਲੇਵਲਰ ਹੈ ਤੇ ਇੱਕ ਸ਼ਟਰ ਰੀਪਰ ਹੈ ਸਰ।
ਹਾਂਜੀ। ਅੱਛਾ ਜੀ। ਤੇ ਕੀ ਕੀਮਤ ਹੈ ਜੀ ਇਹਦੀ ਤੇ ਕੀ ਕੀ ਇਹ ਬੀਜ ਦਿੰਦਾ?
ਸਰ, ਇਹ ਮੱਕੀ, ਸਰੋਂ ਤੇ ਛੋਲੇ ਵਗੈਰਾ ਸਾਰਾ ਕੁਝ ਬੀਜਦੀ ਹੈ।
ਹਾਂਜੀ।
ਇਸ ਦੀ ਕੀਮਤ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਹੈ।
ਹਾਂਜੀ। ਕਿੰਨੇ ਐਚ ਪੀ ਦਾ ਟਰੈਕਟਰ ਇਹਨੂੰ ਚਲਾਉਂਦਾ?
ਇਹਨੂੰ ਸੱਠ ਐਚ ਪੀ ਟਰੈਕਟਰ ਰਿਕਮੈਂਡ ਕਰਦਾ, ਸੱਠ ਤੋਂ ਪੰਜ।
ਅੱਛਾ ਜੀ। ਤੇ ਟਰੈਕਟਰ ਵੀ ਮੈਨੂੰ ਲੱਗਦਾ ਫੋਰ ਬਾਈ ਫੋਰ ਹੀ ਚੱਲੂ।
ਨਹੀਂ ਨਹੀਂ, ਦੂਜਾ ਵੀ ਚੱਲ ਜਾਂਦਾ ਵੈਸੇ ਇਹਨੂੰ, ਇਹ ਸੱਠ ਐਚ ਪੀ ਹੋਵੇ ਜਾਣੀ।
ਅੱਛਾ ਜੀ। ਤੇ ਆਹ ਜੋ laser level.
ਹਾਂਜੀ, laser Laser land leveller ਹੈ ਇਹ ਸਾਡਾ।
ਹਾਂਜੀ।
ਇਹਦਾ ਹੈਗਾ ਅੱਠ ਫੁੱਟ ਹੈ, ਇਹ ਦੋ ਲੱਖ ਨੱਬੇ ਹਜ਼ਾਰ ਦਾ।
ਠੀਕ ਹੈ ਜੀ। ਤੇ ਇਹ ਇਹਨੂੰ ਕਿੰਨੇ ਐਚ ਪੀ ਦਾ ਚਲਾਊ?
ਹੂੰ, ਦੋ ਸਾਲ ਦੀ ਵਾਰੰਟੀ ਦੇ ਨਾਲ। ਇਹਨੂੰ ਵੀ ਸੱਠ, ਪਚਵੰਜਾ ਸੱਠ ਐਚ ਪੀ।
ਠੀਕ ਹੈ ਜੀ। ਤੇ ਆਪਣਾ ਰੀਪਰ ਹੈ,
ਹਾਂਜੀ, ਸ਼ਟਰ ਰੀਪਰ ਸਰ।
ਤੇ ਦੇਖਿਓ ਜੀ, ਤੇ ਇਹਨੂੰ ਇਹ ਕਿੰਨੇ ਇੰਚੀ ਹੈ?
ਇਹ ਸਤਵੰਜਾ ਇੰਚੀ ਰੀਪਰ ਆ ਸਰ ਆਪਣਾ ਇਹ।
ਅੱਛਾ ਜੀ।
ਹਾਂਜੀ, ਇਹਦੀ ਤਿੰਨ ਪੰਤਾਲੀ ਕੀਮਤ ਹੈ ਇਹਦੀ ਸਰ।
ਠੀਕ ਹੈ ਜੀ। ਤੇ ਹੁਣ ਕੀ ਤੁਸੀਂ ਆਫਰ ਕੀ ਦੇ ਰਹੇ ਹੋ?
ਇਹਦੇ ਉੱਪਰ ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਦੇ ਰਹੇ ਹਾਂ ਹੁਣ ਆਪਾਂ। ਮੈਂ ਹਾਂਜੀ।
ਅੱਛਾ ਜੀ।